ਪਟਿਆਲਾ ਦੇ ਮੋਦੀ ਕੋਲ ਇਸ ਇਲਾਕੇ ਦੇ ਵਿੱਚ ਪਿੱਤੇ ਦਿਨ ਯੁਵਾਕਾਂ ਵਿਚ ਆਲੇ ਹੋਏ ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਤੁਰੰਤ ਚੇਤਨ ਹੋਈ। ਘਟਨਾ ਪ੍ਰਕਾਸ਼ ਵਿੱਚ ਆਉਂਦੇ ਹੋਏ ਪੁਲਿਸ ਨੇ 6 ਨੌਜਵਾਨਾਂ ਨੂੰ ਰਾਉਂਡ ਅਪ ਕਰ ਲਿਆ ਜਿਨ੍ਹਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦਰਾਂ ਨੂੰ ਗੱਡੀਆਂ ਵੀ ਕਬਜ਼ੇ ਦੇ ਵਿੱਚ ਲੈ ਲਿਤੀਆਂ ਗਈਆਂ। ਐਸਪੀ ਪਲਵਿੰਦਰ ਸਿੰਘ ਚਿਮਮਾ ਨੇ ਦੱਸਿਆ ਕਿ ਕਾਨੂੰਨ ਹੱਥ ਦੇ ਵਿੱਚ ਲੈਣ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਸਖਤ ਹੋ ਸਕਤ ਕਾਰਵਾਈ ਕੀਤੀ ਜਾਵੇਗੀ। ਜੀ ਜਾਰੀ ਹੋ ਰਿਹਾ ਸਤਿ ਸ਼੍ਰੀ ਅਕਾਲ ਇਹ ਸਾਰਾ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਕਿਸ ਘਟਨਾ ਨੂੰ ਲੈ ਕੇ ਹੈ ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ ਇੱਕ ਮੁੰਡੇ ਆਪਸ ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੜਦਮ ਮਚਾਇਆ ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ ਉਹ ਵਾਇਰਲ ਹੋਈ ਤਾਂ ਉਹ ਸਾਰੇ ਜਿਹੜੇ ਮੁੰਡੇ ਨੇ ਇਸ ਟਾਈਮ 6 ਮੁੰਡੇ ਜਿਹੜੇ ਇਹਨੇ ਰਾਉਂਡ ਅਪ ਕੀਤੇ ਗਏ ਨੇ ਦੋ ਗੱਡੀਆਂ ਇਹਨਾਂ ਰਾਉਂਡ ਅਪ ਕਰਨੀਆਂ ਨੇ ਔਰ ਇਹਨਾਂ ਤੇ ਜੋ ਬੰਦ ਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਤੁਹਾਡੇ ਮਾਦੀਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਬੁਰਵਰਤੋ ਕਰੇਗਾ ਜਾਂ ਮਸਲ ਪਾਵਰ ਵੀ ਯੂਜ਼ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ ਸਾਰਿਆਂ ਨੇ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡਾ ਫੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ। ਜੇ ਕੋਈ ਕਾਰਨ ਸਾਹਮਣੇ ਆਇਆ ਕਿ ਕਾਹਤੋਂ ਉਹ ਦੋਨ ਕੀ ਲੜਾਈ ਕੀਤੀ ਜਾਂ ਅਖਰਕਾਰ ਕਿਹਨਾ ਮਾਮਲੇ ਤੋਂ ਰੋਡ ਰੇਜ ਹੋ ਗਈ ਜੀ ਆਪਸ ਚ ਆਏ بڑے ਮੋٹے ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ 플ਾਨ ਨਹੀਂ ਹੈ ਨਾ ਕੋਈ ਆਪਸ ਚ ਨਾ ਕੋਈ ਟਾਈਮ ਜਿਵੇਂ ਬੱਚੇ ਆਪਾਂ ਦੇਖਦੇ ਆ ਉਦਾਂ ਕੁਛ ਨਹੀਂ ਬਹੁਤ ਸੱਟ ਮਾਰਦੇ ਇਹਨਾਂ ਕੋਲ ਬਸ ਆਹੀ ਜੀ ਛੋਟੇ ਛੱਟੇ ਹੈਗੇ ਨੇ ਇਹਨਾਂ ਕੋਲ ਜਿਹੜਿਆ ਆਪਾਂ ਗੱਡੀ ਚ ਦੇਖਦੇ ਆ ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ ਬੜਾ ਕਲੀਅਰ ਡਿਸਕ੍ਰਿਪਸ਼ਨ ਹੈ ਸਾਰਿਆਂ ਨੂੰ ਤੁਹਾਡੇ ਮਾਧਿਅਮ ਪਰ ਦੱਸਣਾ ਚਾਹਣਾ ਵੀ ਜੇ ਕਿਸੇ ਦੇ ਕੋਲੋਂ ਕੁਝ ਜੇ ਲੱਗਰ ਕੋਈ ਹੌਕੀ ਜਾਂ ਹੋਰ ਮਿਲਦੀ ਹੈ ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ ਚ ਬਕਾਇਦਾ ਇਸ ਚੀਜ਼ ਦੀ ਵੀ ਡ੍ਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ ਚ ਇਹ ਚੀਜ਼ ਮਲੀ ਉਹਦੇ ਮੁਤਾਬਕ ਕੁਝ ਬਣ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ ਸਰ ਗਰੁੱਪੀਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ ਨਹੀਂ ਸਰ ਤੁਹਾਨੂੰ ਦੱਸਦੇ ਹਾਂ ਸੜਕ ਤੇ ਆਪਸ ਚ ਗੱਡੀ ਲੱਗ ਗਈ ਉਦੋਂ ਟੂ ਟੂ ਮਮੇ ਹੋ ਗਈ ਬੋਲ ਬੁਲਾਰਾ ਜਿਵੇਂ ਆਪਣੇ ਕਹਿੰਦੇ ਆ ਜੀ ਪਰ ਉਦੋਂ ਬਾਅਦ ਇਹ ਆਪਸ ਚ ਆਹ ਤਾਰੀ ਸੜਕ ਦੇ ਸਾਹਮਣੇ ਆਈ ਸਰ ਕੋਈ ਜਾਂਦੇ ਵਾਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਮੋਦੀ ਕਾਲਜ ਲਾਡੋ ਮਿੰਦਰਾ ਕੋਲੇ ਤੇ ਵਾਰ ਕਾਫੀ ਮੁੰਡੇ ਇਕੱਠੇ ਤੇ ਕਾਫੀ ਲੜਾਈ ਜਿਹੜਾ ਮੋਲ ਬਣਿਆ ਪਰ ਪਹਿਲੀ ਗੱਲ ਤਾਂ ਇਹ ਕਿ ਕਾਲਜ ਚ ਪੜ੍ਹਨ ਦੇ ਮੁੰਡੇ ਤੇ ਕੁੜੀਆਂ ਜਾਂਦੇ ਨੇ ਤਾਂ ਉਹਨਾਂ ਦਾ ਉਸੇ ਬਾਹਰ ਤਾਂ ਕੱਟਦਾ ਹੋਏਗਾ ਪਰ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਏਦਾਂ ਦਾ ਕ੍ਰਿਮੀਨਲ ਜਾਂ ਕੋਈ ਏਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲ ਹੋਵੇ ਅਸੀਂ ਉਹਨੂੰ ਪਲੇਨ ਕੱਪੜਿਆਂ ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹਦੀ ਪਰੌਚੀ ਜੇ ਕਾਲਜ ਹੈ ਕਿ ਕਾਲਜ ਨਹੀਂ ਗਿਆ ਸਿਰ ਥੋੜੀ ਜੀ ਕੋਸ਼ਿਸ਼ ਕਰਨੀ ਜ਼ਰੂਰੀ ਬਣਦੀ ਹੈ ਸਰ ਪਰ ਮੈਂ ਨੇ ਇੱਕ ਬੇਨਤੀ ਕਰਾਂਗਾ ਕੱਲ ਇੱਕ ਇਨਸੀਡੈਂਟ ਹੋਇਆ ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ ਅਸੀਂ ਜਿਹੜਾ ਕਾਲਜਸ ਹੋ ਗਏ ਚਾਹੇ ਸਕੂਲ ਜਿਹਨੇ ਪਲੱਸ 1 ਪਲੱਸ 2 ਦੇ ਨੇ ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ ਇਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਹਾਂ ਸਾਡੀ ਮੋਰਲ ਡਿਊਟੀ ਹੈ ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ ਉਹ ਸਾਰੀ ਐਸਓਪੀ ਸਾਡੇ ਸੀਨੀਅਰ ਆਫੀਸਰ ਵੱਲੋਂ ਸਾਨੂੰ ਆਈ ਹੋਈ ਅਸੀਂ ਉਹਨੂੰ ਫੋਲੋ ਕਰਾਂਗੇ ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਦੀ ਤਿਆਰੀ ਹੈ ਕਿ ਅੱਗੇ ਕੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਵੇ ਦੇਖੋ ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾ ਬਣਦੀ ਹੈ ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਔਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਮਾ ਜਾਂ ਕੀ ਹੁੰਦਾ ਕਿਵੇਂ ਬੰਦਾ ਕ੍ਰਿਮੀਨਲ ਐਕਟੀਵਿਟੀਜ਼ ਦੇ ਅੰਦਰ ਐਂਟਰ ਕਰ ਜਾਂਦਾ ਫਿਰ ਵਾਪਸੀ ਨਹੀਂ ਹੁੰਦੀ ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ ਉਹ ਸਾਰੀਆਂ ਚੀਜ਼ਾਂ ਬੱਚਿਆਂ ਨਾਲ ਕਰਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਇਸ ਗੱਲ ਬਾਰੇ ਸਰ ਪੀਸੀਆਰ ਵੀ ਗੈਸਟ ਵਗੈਰਾ ਵਧਾਈ ਗਈ ਹੈ ਜੀ ਸਰ ਪੀਸੀਆਰ 112 ਸਾਰੀਆਂ ਸੇ ਰੈਗੂਲਰ ਕੰਮ ਕਰ ਰਹੀਆਂ ਨੇ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਕੋਡ ਲੱਗਾ ਹੋਇਆ ਚਾਹੇ ਸਿਟੀ ਦਾ ਏਰੀਆ ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ ਅਸੀਂ ਇਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ਿਬਿਲਟੀ ਆਫ ਫੋਰਸ ਵਧ ਰਵੇ ਸਰ ਨਹੀਂ ਉਮਰਾਂ ਕੀ ਹੈ ਬੈਕਗ੍ਰਾਉਂਡ ਨਹੀਂ ਸੀ ਨਹੀਂ ਕਿਸੇ ਦਾ ਕੋਈ ਕੰਮ ਨਹੀਂ ਬਟਾ ਸਰ ਉਮਰ ਕੀ ਨਹੀਂ ਹੈ ਜੀ ਨਾ ਸਾਰਿਆਂ ਦੀ ਸਟੂਡੈਂਟ ਨੇ 20 22 ਸਾਲ ਦੇ ਨੇ ਜੀ ਸਾਰੇ ਕੀ ਇਹਨਾਂ ਤੇ ਕੋਈ ਐਫਆਈਆ ਦਰਜ ਹੋਈ ਹੈ ਜਾਂ ਇਹਨਾਂ ਤੇ ਸਰ ਅਬ ਇੱਕ ਤਰੀਕਾ ਹੈ ਸਰ ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕੀ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ ਕੀ ਇਹ ਸੋਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਆ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਵੇਸ ਪਾਸੇ ਜਾ ਰਹੇ ਆ ਪ੍ਰੋਪਰ ਵੈਰੀਫਾਈ ਕਰਾਂਗੇ ਪਰ ਬੱਚੇ ਸਾਰੇ ਸੰਜੇ ਨੇ ਠੀਕ ਹੈ ਜੀ ਕਿਸਾਨ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜਰੂਰ ਹੋਰ ਇਹਨਾਂ ਨੂੰ ਮੋਟੀਵੇਟ ਕਰਕੇ ਮੁਖਤਾਰਾ ਚ ਲਿਆਂਦੀ 100% ਕੋਸ਼ਿਸ਼ ਨਹੀਂ ਯਕੀਨੀ ਬਣਾਵਾਂਗੇ ਮੁਖਤਾਰਾ ਠੀਕ ਹੈ ਠੀਕ ਹੈ ਥੈਂਕ ਯੂ